ਇਹ ਲਾਈਵ ਤਸਵੀਰਾਂ ਜੋ ਕਿ ਤੁਸੀਂ APN live ਰਾਹੀਂ ਦੇਖ ਰਹੇ ਹੋ, ਇਹ ਲੁਧਿਆਣੇ ਦੀਆਂ ਜੋਧੇਵਾਲ ਬਸਤੀ ਨਿਊ ਸੁਭਾਸ਼ ਨਗਰ ਗਲੀ ਨੰਬਰ 14 ਦੀਆਂ ਹਨ, ਜਿੱਥੇ ਲਾਡੀ ਬਾਬਾ ਜੀ ਵੱਲੋਂ ਸਾਲਾਨਾ ਜੋੜ ਮੇਲਾ ਅਤੇ ਜਾਗਰਣ ਕਰਵਾਇਆ ਗਿਆ। ਇਸ ਮੇਲੇ ਅਤੇ ਜਾਗਰਣ ਵਿੱਚ ਮਹੰਤ ਬਾਬਾ ਨਰਿੰਦਰਪਾਲ, ਮਹੰਤ ਭੋਲੀ ਮਾਈ, ਬਾਬਾ ਕੁੱਲੇ ਵਾਲੀ ਸਰਕਾਰ ਅਤੇ ਅਨੇਕਾਂ ਫੱਕਰ ਫਕੀਰਾਂ ਨੇ ਦਰਸ਼ਨ ਦਿੱਤੇ, ਜਿੱਥੇ ਦੀਪਕ ਹੰਸ, ਆਕਾਸ਼ ਘਈ, ਸੋਨੂ ਕਲਿਆਣ, ਬੂਟਾ ਮੁਹੰਮਦ, ਅਨੇਕਾਂ ਕਲਾਕਾਰ ਨੇ ਰੰਗ ਬੰਨੇ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸੁਣੀ ਦਾਤਿਆ ਮੇਰੀ ਕੂਕ ਪਪੀਹੇ, ਸੁਣੀ ਦਾਤਿਆ ਮੇਰੀ ਕੂਕ ਪਪੀਹੇ। ਨਹੀਂ ਮੈਂ ਸਦਾ, ਨਹੀਂ ਮੈਂ ਸਦਾ, ਨਹੀਂ ਮੈਂ ਸਦਾ ਮੇਰੀ ਕੂਕ ਪਪੀਹੇ ਵਾਲੀ। ਸੁਣੀ ਸ਼ਹਿਨਸ਼ਾਹ ਮੇਰੀ ਕੂਕ ਪਪੀਹੇ ਵਾਲੀ। ਸੁਣੀ ਦਾਤਿਆ ਮੇਰੀ ਕੂਕ ਪਪੀਹੇ ਵਾਲੀ। ਸੈਕੜਾ ਤੋਂ ਦਾਤਾ ਸਾਨੂੰ ਕਾਰਾਂ ਨੇ ਦਿੱਤੀਆਂ, ਸੈਕੜਾ ਤੋਂ ਦਾਤਾ ਸਾਨੂੰ ਕਾਰਾਂ ਦੇ।
ਦੇਖੋ ਜੀ, ਇਹ ਨਿਊ ਸੁਭਾਸ਼ ਨਗਰ ਦੇ ਵਿੱਚ ਸਾਡੇ ਪੂਜਨੀਕ ਮਾਤਾ ਜੀ ਦੇ ਸੁਪੁੱਤਰ ਲਾਡੀ ਚੌਹਾਨ ਜੀ ਦੀ ਬੜੇ ਸਾਲਾਂ ਤੋਂ ਪੁੱਤਰ ਮਾਂ ਮਾਈ ਦਾ ਜਾਗਰਣ ਯੱਗ ਰਚਾਉਂਦੇ ਆ ਤੇ ਮੇਲੇ ਦੇ ਰੂਪ ਵਿੱਚ ਸੰਗਤ ਨੂੰ ਇਕੱਤਰਤਾ ਕਰਦੇ। ਮੈਂ ਜਿੱਥੇ ਮੇਲੇ ਦੇ ਮੁੱਖ ਸੇਵਾਦਾਰ ਲਾਡੀ ਚੌਹਾਨ ਜੀ ਨੂੰ ਤੇ ਸਮੁੱਚੀ ਉਹਨਾਂ ਦੀ ਟੀਮ ਦਾ ਧੰਨਵਾਦ ਕਰਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਉਹਨਾਂ ਦੇ ਸਹਿਯੋਗ ਦੇ ਨਾਲ। ਕਈ ਸਾਲਾਂ ਤੋਂ ਸਾਡੀ ਮਾਂ ਦੀ ਇਹ ਰੀਝ ਹੁੰਦੀ ਸੀ ਵੀ ਇਸ ਇਲਾਕੇ ਦੇ ਵਿੱਚ ਇਹ ਜਿਹੜਾ ਜਗਰਾਤਾ ਕਦੀ ਬੰਦ ਨਾ ਹੋਵੇ, ਇਹ ਯੱਗ ਕਦੀ ਬੰਦ ਨਾ ਹੋਵੇ। ਯੱਗ ਨੂੰ, ਪਰੰਪਰਾ ਨੂੰ ਸਾਡੇ ਛੋਟੇ ਵੀਰ ਲਾਡੀ ਚੌਹਾਨ ਨੇ ਬਰਕਰਾਰ ਰੱਖਿਆ ਸੰਗਤ ਦੇ ਸਹਿਯੋਗ ਨਾਲ। ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਆ, ਸਾਡੇ ਛੋਟੇ ਵੀਰ ਨੂੰ ਬਲ, ਤਰੱਕੀ, ਸਾਥੀਆਂ ਦਾ ਸਾਥ, ਇਲਾਕੇ ਦਾ ਸਹਿਯੋਗ ਮਿਲੇ ਤਾਂ ਕਿ ਜਿਹੜਾ ਯੱਗ ਰਚਾਉਂਦਾ ਹਰ ਵਾਰੀ ਕਦੀ ਇਹਦੇ 'ਚ ਵਿਘਨ ਨਾ ਆਵੇ, ਰੁਕਾਵਟ ਨਾ ਆਵੇ। ਆ ਪਿਛਲੇ ਦਿਨ ਹੀ ਤੁਸੀਂ ਦੇਖਿਆ, 2 ਸਾਲ ਪਹਿਲਾਂ ਕਰੋਨਾ ਦਾ ਪ੍ਰਕੋਪ ਆਇਆ ਸੀ, ਪ੍ਰਕੋਪ ਦੇ ਨਾਲ ਮੇਲੇ ਬੰਦ ਹੋ ਗਏ ਤੇ ਮਹਾਰਾਜ ਨੇ ਦੇਖੋ ਕਿੱਡੀ ਅਪਾਰ ਕਿਰਪਾ ਕੀਤੀ ਹੈ, ਮੇਲੇ ਸਾਰੇ ਯੱਗ ਸ਼ੁਰੂ ਹੋ ਗਏ। ਇਹ ਸਾਰਾ ਕੁਝ ਕੁਦਰਤੀ ਦੇਣ ਆ, ਮਹਾਰਾਜ ਨੇ ਬਹੁਤ ਵੱਡੀ ਅਪਾਰ ਕਿਰਪਾ ਕੀਤੀ। ਅੱਜ ਦੇ ਮੇਲੇ ਤੇ ਬਹੁਤ ਬਹੁਤ ਵਧਾਈ ਸਾਰਿਆਂ ਨੂੰ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ, ਜੈ ਸਾਈਂ ਜੀ ਦੀ। ਔਰ ਅੱਜ 44ਵਾਂ ਮੇਲਾ ਭੰਡਾਰਾ ਸਵਰਗੀ ਮਾਤਾ ਗੁਰਮੀਤ ਕੌਰ ਜੀ ਦੇ ਆਸ਼ੀਰਵਾਦ ਸਦਕਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਇਆ ਜਾ ਰਿਹਾ ਵਾ। ਸੋ ਸੰਗਤਾਂ ਦੇ ਸਹਿਯੋਗ ਨਾਲ ਕਰਾਇਆ ਜਾ ਰਿਹਾ ਵਾ। ਸੋ ਸਾਰੀਆਂ ਸੰਗਤਾਂ ਨੂੰ ਅੱਜ ਦੇ 44ਵੇਂ ਮੇਲੇ ਭੰਡਾਰੇ ਦੇ ਜਗਰਾਤੇ ਤੇ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਸ ਮੇਲੇ ਭੰਡਾਰੇ ਦੇ ਜੋਤੀ ਪ੍ਰਚੰਡ ਦੀ ਜਿਹੜੀ ਰਸਮ ਕੀਤੀ ਗਈ ਆ, ਉਹ ਸਰਦਾਰ ਤਰਸੇਮ ਸਿੰਘ ਭਿੰਡਰ ਸਾਹਿਬ ਨੇ ਕੀਤੀ ਆ। ਸੋ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਔਰ ਸਾਡੇ ਇੱਕ ਘਰ ਦੇ ਮੈਂਬਰ ਵੀ ਨੇ ਸਰਦਾਰ ਤਰਸੇਮ ਸਿੰਘ ਭਿੰਡਰ ਸਾਹਿਬ। ਸੋ ਇਹਨਾਂ ਦਾ ਇੱਥੇ ਆਉਣ ਤੇ ਦਰਬਾਰ ਸ਼੍ਰੀ ਦੁਰਗਾ ਮਾਤਾ ਮੰਦਿਰ ਵੱਲੋਂ ਔਰ ਚੌਹਾਨ ਪਰਿਵਾਰ ਵੱਲੋਂ ਨਿੱਘਾ ਸਵਾਗਤ ਆ। ਔਰ ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਵਾਂ। ਜੈ ਮਾਤਾ ਦੀ, ਜੈ ਸਾਈਂ ਜੀ।
ਬਾਬਾ ਜੀ, ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਇਸ ਮੇਲੇ ਭੰਡਾਰੇ 'ਚ ਦੀਪਕ ਹੰਸ, ਅਮਰ ਖਾਨ ਔਰ ਕਈ ਹਸਤੀਆਂ, ਕਈ ਮੈਦਾਨ ਹਸਤੀਆਂ ਇਸ ਮੇਲੇ 'ਚ ਪਹੁੰਚ ਰਹੀਆਂ। ਜੇ ਮੈਂ ਨਾਮ ਲੈਣ ਲੱਗ ਜਾਂ, ਲੰਬਾ ਸਮਾਂ ਹੋ ਜਾਣਾ। ਸੋ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ, ਜੈ ਮਾਤਾ ਦੀ।
ਮੈਂ ਆਇਆ, ਮੈਂ ਆਇਆ, ਜੋਤਾਂ ਵਾਲੀਏ ਹੋ, तूने मुझे बुलाया, शेरां वालिए, मैं आया, ਮੈਂ ਆਇਆ, ਜੋਤਾਂ ਵਾਲੀਏ। ਪਹਾੜਾਂ ਵਾਲੀਏ, ਮੰਦਰਾਂ ਵਾਲੀਏ, ਜੋਤਾਂ ਵਾਲੀਏ, ਸ਼ੇਰਾਂ ਵਾਲੀਏ, तूने मुझे बुलाया, शेरां वालिए, मैं आया, मैं आया, जोतां वालिए हो, तूने मुझे बुलाया, शेरां वालिए, मैं आया, मैं आया, जोतां वालिए।
ਹਾਂਜੀ, ਮੈਨੂੰ ਪਤਾ ਇੱਥੇ ਭਗਤ ਜਿੰਨੇ ਬੈਠੇ, ਮਾਂ ਨੂੰ ਮੰਨਣ ਵਾਲੇ ਬੈਠੇ ਆ। ਜਿਹੜੇ ਮਾਂ ਨੂੰ ਮੰਨਦੇ, ਇੱਕ ਵਾਰੀ ਹੱਥ ਉੱਪਰ ਕਰਕੇ ਤਾੜੀਆਂ ਵਜਾ ਦਿਓ। ਤੇ ਕਹਿਣਾ ਕੀ ਹੈ? ਉਹ ਮਾਂ ਨੂੰ, ਮਈਆ ਨੂੰ। ਓ ਨਸ਼ਾ ਤੇਰੀ ਅੱਖ ਦਾ, ਨਸ਼ਾ ਤੇਰੀ ਅੱਖ ਦਾ, ਨਸ਼ਾ ਤੇਰੀ ਅੱਖ ਦਾ, ਸ਼ਰਾਬ ਦਾ ਤੈਨੂੰ ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ, ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ। ਜੀ ਕਰਦਾ ਮੇਰਾ ਮੈਂ ਤੈਨੂੰ ਵੇਖੀ ਜਾਵਾਂ, ਸਾਹਮਣੇ ਬਿਠਾ ਕੇ ਤਸਵੀਰ ਬਣਾਵਾਂ। ਜੀ ਕਰਦਾ ਮੇਰਾ ਮੈਂ ਤੈਨੂੰ ਵੇਖੀ ਜਾਵਾਂ।
ਤੂੰ ਮੇਰਾ ਮਾਹੀ, ਮੈਂ ਤੇਰੀ ਢੋਲਾ।
ਤੂੰ ਮੇਰਾ ਮਾਹੀ, ਮੈਂ ਤੇਰੀ ਢੋਲਾ।
ਖੈਰ ਤੇਰੀ ਮੈਖ਼ਾਨੇ ਦੀ, ਮੇਰੇ ਬਾਬਾ ਬੇਰੀ ਵਾਲੀ ਸਰਕਾਰ ਹੋਵੇ ਖੈਰ।
ਤੇਰੀ ਢੋਲਾ। ਤੂੰ ਮੇਰਾ ਬਾਪੂ, ਮੈਂ ਤੇਰੀ ਢੋਲਾ। ਤੂੰ ਮੇਰਾ ਬਾਪੂ, ਮੈਂ ਤੇਰੀ ਢੋਲਾ। ਤੇਰੀ ਸ਼ਾਨ ਚ ਮੰਦੜਾ ਮੈਂ ਕਦੇ ਨਾ ਬੋਲਾਂ। ਤੇਰੀ ਸ਼ਾਨ ਚ ਮੰਦੜਾ ਮੈਂ ਕਦੇ ਨਾ ਬੋਲਾਂ। ਤੂੰ ਮੇਰਾ ਬਾਪੂ, ਮੈਂ ਤੇਰੀ ਢੋਲਾ। ਤੂੰ ਮੇਰਾ ਬਾਪੂ, ਮੈਂ ਤੇਰੀ ਢੋਲਾ। ਤੇਰੀ ਸ਼ਾਨ ਚ ਮੰਦੜਾ ਮੈਂ ਕਦੇ ਨਾ ਬੋਲਾਂ। ਤੇਰੀ ਸ਼ਾਨ ਚ ਮੰਦੜਾ ਮੈਂ ਕਦੇ ਨਾ ਬੋਲਾਂ। ਮੈਂ ਕਿਉਂ ਨਾ ਬਾਪੂ, ਮੈਂ ਕਿਉਂ ਨਾ ਬਾਪੂ, ਤੇਰੀ ਖੈਰ ਮਨਾਵਾਂ। ਮੈਂ ਕਿਉਂ ਨਾ ਬਾਪੂ, ਤੇਰੀ ਖੈਰ ਮਨਾਵਾਂ। ਜੀ ਕਰਦਾ ਮੇਰਾ ਮੈਂ ਤੈਨੂੰ ਵੇਖੀ ਜਾਵਾਂ। ਮੈਂ ਕਿਉਂ ਨਾ ਬਾਪੂ, ਤੇਰੀ ਖੈਰ ਮਨਾਵਾਂ। ਜੀ ਕਰਦਾ ਮੇਰਾ ਮੈਂ ਤੈਨੂੰ ਗੋਰੀ ਸ਼ਾਹ ਸਰਕਾਰ ਦੇ ਮੇਰੇ ਪੈਰ ਸੰਭਾਲਾਂ। ਗੋਰੀ ਸ਼ਾਹ ਸਰਕਾਰ ਦੇ ਮੇਰੇ ਪੈਰ ਸੰਭਾਲਾਂ। ਤੇਰੇ ਕੌਤਕ ਬੜੇ ਕਮਾਲ, ਤੇਰੇ ਕੌਤਕ ਬੜੇ ਕਮਾਲ, ਤੇਰੇ ਕੌਤਕ ਬੜੇ ਕਮਾਲ, ਤੇਰੇ ਕੌਤਕ ਬੜੇ ਕਮਾਲ। ਕਰਦੇ ਨਿਤ ਕਮਾਲਾਂ। ਬਾਪੂ ਗੋਰੀ ਸ਼ਾਹ ਸਰਕਾਰ ਦੇ ਮੇਰੇ ਪੈਰ ਸੰਭਾਲਾਂ। ਗੋਰੀ ਸ਼ਾਹ ਸਰਕਾਰ ਦੇ ਮੇਰੇ ਪੈਰ ਸੰਭਾਲਾਂ। ਗੋਰੀ ਸ਼ਾਹ ਸਰਕਾਰ ਦੇ ਮੇਰੇ ਪੈਰ ਸੰਭਾਲਾਂ। ਨਾਚੀਜ਼ ਨੂੰ ਪਿਆਰ ਸਤਿਕਾਰ ਦੇਣ ਲਈ ਮੈਂ ਰਿਣੀ ਹਾਂ ਆਪਣੀ ਮਾਈ ਦਾ। ਬਾਪੂ ਗੋਰੀ ਸ਼ਾਹ ਸਰਕਾਰ ਦੇ ਮੇਰੇ ਪੈਰ ਸੰਭਾਲਾਂ। ਬਾਪੂ ਗੋਰੀ ਸ਼ਾਹ ਸਰਕਾਰ ਦੇ ਮੇਰੇ ਪੈਰ ਸੰਭਾਲਾਂ। ਮੈਂ ਆਪਣੀ ਜਿੰਦ ਜਾਨ, ਮੈਂ ਆਪਣੀ ਜਿੰਦ ਜਾਨ, ਮੈਂ ਆਪਣੀ ਜਿੰਦ ਜਾਨ ਤੇਰੇ ਲੇਖੇ ਲਾਵਾਂ।